ਜੀ ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾ ਰਹੇ ਹਾਂ ਜੀ ਪਾਲਕ ਪਨੀਰ ਦੀ ਭੁਰਜੀ। ਉਹਦੇ ਲਈ ਆਪਾਂ ਨੇ ਜੀ ਪਿਆਜ਼ ਕੱਟਿਆ ਲਿਆ, ਅਦਰਕ ਲਿਆ, ਹਲਦੀ ਲਈ ਹੈ ਜੀ ਕੱਚੀ ਕੱਦੂਕਸ਼ ਕਰਿਆ, ਲਸਣ ਲਿਆ, ਟਮਾਟਰ ਲਏ ਨੇ ਜੀ, ਆਪਾਂ ਨੇ ਪਾਲਕ ਲਈ ਹੈ ਜੀ। ਇੱਧਰ ਜੀ ਆਪਾਂ ਨੇ ਜਿਹੜੇ ਨੋਰਮਲ ਨਮਕ ਮਿਰਚ ਮਸਾਲੇ ਹੁੰਦੇ ਨੇ ਉਹ ਲਏ ਨੇ ਜੀ। ਇੱਧਰ ਜੀ ਕੜਾਹੀ ਦੇ ਵਿੱਚ ਤੇਲ ਗਰਮ ਰੱਖਿਆ ਆ ਜੀ। ਆਪਾਂ ਨੇ ਲਿਆ ਪਨੀਰ, ਆਪਾਂ ਪਾ ਦਾਂਗੇ ਜੀ ਜੀਰਾ। ਹਾਂਜੀ, ਆਪਾਂ ਜੀ ਪਾ ਰਹੇ ਹਾਂ ਕੱਟਿਆ ਹੋਇਆ ਲਸਣ।
ਹਾਂਜੀ, ਆਪਾਂ ਇਹਦੇ ਵਿੱਚ ਜੀ ਥੋੜਾ ਜਿਹਾ ਸਰੋਂ ਦਾ ਤੇਲ ਪਾਇਆ ਜੀ, ਥੋੜਾ ਜਿਹਾ ਦੇਸੀ ਘਿਓ ਪਾਇਆ ਵਾ।
ਹਾਂਜੀ, ਆਪਾਂ ਜੀ ਕੱਟਿਆ ਹੋਇਆ ਅਦਰਕ ਪਾ ਰਹੇ ਹਾਂ।
ਪਿਆਜ਼ ਬਰੀਕ ਕੱਟੇ ਹੋਏ।
ਹਾਂਜੀ, ਸਾਰੇ ਮਸਾਲੇ ਨੂੰ ਜੀ ਆਪਾਂ ਲਾਈਟ ਬਰਾਊਨ ਜਿਹਾ ਹੋਣ ਤੱਕ ਪਕਾਵਾਂਗੇ। ਥੋੜਾ ਜਿਹਾ ਜੀ ਆਪਾਂ ਇਹਦਾ ਕਲਰ ਚੇਂਜ ਕਰਾਂਗੇ।
ਤੇ ਟਮਾਟਰ ਪਾ ਲੈਣੇ।
ਹਾਂਜੀ, ਆਪਾਂ ਇਹਦੇ ਵਿੱਚ ਜੀ ਪਾ ਰਹੇ ਹਾਂ ਕੱਚੀ ਹਲਦੀ ਕੱਦੂਕਸ਼ ਕਰੀ ਹੋਈ, ਨਾਲੇ ਜੀ ਆਪਾਂ ਟਮਾਟਰ ਪਾ ਦਾਂਗੇ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਟਮਾਟਰਾਂ ਨੂੰ ਮੈਸ਼ ਕਰ ਦਾਂਗੇ। ਨਾਲੇ ਜੀ ਆਪਾਂ ਪਾ ਦਾਂਗੇ ਨਮਕ ਮਿਰਚ ਮਸਾਲੇ, ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਵੀ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰਿਆ ਕਰੋ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਦਾਂਗੇ। ਹਾਂਜੀ, ਥੋੜਾ ਜਿਹਾ ਜੀ ਆਪਾਂ ਪਾਣੀ ਪਾ ਦਾਂਗੇ, ਪਾਣੀ ਪਾ ਕੇ ਪਕਾਵਾਂਗੇ। ਹਾਂਜੀ, ਆਪਣੀ ਜੀ ਸਾਰੀ ਸਬਜ਼ੀ ਜੀ ਤੜਕੇ ਤੇ ਡਿਪੈਂਡ ਕਰਦੀ, ਜਿੰਨਾ ਵਧੀਆ ਆਪਣਾ ਤੜਕਾ ਹੋਊਗਾ ਉਨੀ ਵਧੀਆ ਆਪਣੀ ਸਬਜ਼ੀ ਬਣੂਗੀ। ਹਾਂਜੀ, ਆਪਾਂ ਪਾ ਰਹੇ ਹਾਂ ਜੀ ਕੱਟੀ ਹੋਈ ਪਾਲਕ। ਹਾਂਜੀ, ਸਾਰੀ ਪਾਲਕ ਨੂੰ ਜੀ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਪਾਲਕ ਨੂੰ ਵੀ ਆਪਾਂ ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਆਪਾਂ ਜੀ ਢੱਕ ਦਾਂਗੇ, ਢੱਕ ਕੇ ਪਕਾ ਲਾਂਗੇ, ਥੋੜੀ ਜਿਹੀ ਵਿੱਚ ਬਿੱਲ ਰੱਖ ਦਾਂਗੇ। ਹਾਂਜੀ, ਆਪਾਂ ਜੀ ਹਾਂਜੀ ਆਪਾਂ ਜੀ ਪਾਲਕ ਨੂੰ ਲਗਾਤਾਰ ਚਲਾਉਂਦੇ ਹੋਏ ਪਕਾ ਲਾਂਗੇ। ਦੋ ਕੁ ਮਿੰਟ ਜੀ ਆਪਾਂ ਨੇ ਢੱਕ ਕੇ ਪਕਾਤੀ ਸੀ, ਦੋ ਕੁ ਮਿੰਟ ਆਪਾਂ ਇਸ ਤਰ੍ਹਾਂ ਢੱਕਣ ਕਰ ਨੰਗਾ ਕਰਕੇ ਪਕਾਈਏ। ਹੁਣ ਆਪਾਂ ਜੀ ਇਹਦੇ ਵਿੱਚ ਪਾ ਦਾਂਗੇ ਪਨੀਰ।
ਹਾਂਜੀ, ਪਨੀਰ ਨੂੰ ਜੀ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹਾਂਜੀ, ਤੁਸੀਂ ਵੀ ਜੀ ਪਾਲਕ ਪਨੀਰ ਦੀ ਸਬਜ਼ੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ। ਚੰਗੀ ਤਰ੍ਹਾਂ ਜੀ ਆਪਾਂ ਮਿਕਸ ਕਰ ਦਾਂਗੇ। ਤੁਹਾਨੂੰ ਪਤਾ ਹੀ ਹੈ, ਅਸੀਂ ਜਿਹੜੀ ਵੀ ਦਾਲ ਸਬਜ਼ੀ ਬਣਾਉਂਦੇ ਹਾਂ ਜੀ, ਬੜੇ ਸ਼ੌਂਕ ਨਾਲ, ਪਿਆਰ ਨਾਲ ਬਣਾਉਂਦੇ ਹਾਂ ਜੀ। ਹਾਂਜੀ, ਚੰਗੀ ਤਰ੍ਹਾਂ ਜੀ ਆਪਾਂ ਮਿਕਸ ਕਰ ਦਾਂਗੇ।
ਗੈਸ ਘੱਟ ਕਰਕੇ।
ਹਾਂ, ਥੋੜ੍ਹਾ ਜਿਹਾ ਘੱਟ ਕਰ ਦਿਓ। ਹਾਂਜੀ, ਆਪਾਂ ਢੱਕ ਦਾਂਗੇ ਜੀ, ਗੈਸ ਨੂੰ ਸਿਮ ਕਰਤਾ, ਢੱਕ ਕੇ ਪਕਾਵਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਰਹੀ ਹੈ ਜੀ। ਆਪਾਂ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰਦੇ ਰਹਾਂਗੇ। ਹਾਂਜੀ, ਸਬਜ਼ੀ ਨੂੰ ਢੱਕ ਦਾਂਗੇ ਜੀ, ਇੱਕ ਮਿੰਟ ਲਈ ਹੋਰ ਪਕਾਵਾਂਗੇ। ਹਾਂਜੀ, ਸਬਜ਼ੀ ਜੀ ਆਪਣੀ ਬਣ ਕੇ ਤਿਆਰ ਹੈ ਜੀ। ਆਪਾਂ ਜੀ ਗੈਸ ਨੂੰ ਕਰ ਦਾਂਗੇ ਬੰਦ ਤੇ ਇੱਕ ਆਪਾਂ ਡੋਂਗੇ ਦੇ ਵਿੱਚ ਕਰ ਇਹਨੂੰ ਸਰਵ ਕਰ ਦਾਂਗੇ। ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੈ ਜੀ ਪਾਲਕ ਪਨੀਰ ਦੀ, ਇੱਕ ਡੋਂਗੇ ਦੇ ਵਿੱਚ ਆਪਾਂ ਨੇ ਸਰਵ ਕਰ ਲਈ। ਹਾਂਜੀ, ਤੁਸੀਂ ਵੀ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।